ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ 10 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਅਗਲਾ ਨਾਵਲ ਦਾ ਭਾਗ ਪੜ੍ਹਦੇ ਹਾਂ ਜੀ 10 ਤੇ ਸੁਣਦੇ ਰਹੋ Sweemedia 11। ਮੌਨਸੂਨ ਦੇ ਪੰਜਾਬ ਵਿੱਚ ਆਉਣ ਦੀ ਤਰੀਕ ਹੋ ਚੁੱਕੀ ਸੀ, ਪਰ ਬਰਸਾਤ ਦਾ ਕਿਧਰੇ ਨਾਂ ਨਿਸ਼ਾਨ ਤੱਕ ਨਹੀਂ ਸੀਗਾ। ਕੁਝ ਦਿਨਾਂ ਤੋਂ ਅਸਮਾਨ ਵਿੱਚ ਬੱਦਲ ਨਹੀਂ ਸੀ ਦੇਖੇ। ਪੰਜਾਬ ਕੀ, ਹੁਣ ਸਾਰੇ ਹਿੰਦੁਸਤਾਨ ਵਿੱਚ ਹੀ ਮੌਸਮ ਭਰੋਸੇਯੋਗ ਨਹੀਂ ਸੀ ਰਹਿ ਗਿਆ। ਜਿਵੇਂ ਅਰਵਿੰਦ ਦਾ ਤਾਰੇ ਦੇਖਣ ਦਾ ਸੁਪਨਾ ਅਧੂਰਾ ਰਹਿ ਗਿਆ ਸੀਗਾ, ਇਵੇਂ ਹੀ ਮੀਂਹ ਵਿੱਚ ਨਹਾਉਣ ਦੀ ਤਮੰਨਾ ਵੀ ਪੂਰੀ ਨਹੀਂ ਸੀ ਹੁੰਦੀ ਦਿਸਦੀ। ਹੁਣ ਇੱਕਦਮ ਹੀ ਬੱਦਲ ਅਸਮਾਨ ਵਿੱਚ ਛਾਏ ਤੇ ਮੀਂਹ ਦੇ ਆਸਾਰ ਬਣਨ ਲੱਗੇ। ਜਦ ਤੱਕ ਗੋਪਾਲਾ ਗੱਡੀ ਲੈ ਕੇ ਆਇਆ ਤਾਂ ਕਿਣਮਿਣ ਜਿਹੀ ਸ਼ੁਰੂ ਹੋ ਚੁੱਕੀ ਸੀ। ਲਵਲੀਨ ਦੇ ਦੱਸਣ ਤੇ ਕਿ ਗੋਪਾਲਾ ਐਮ.ਏ. ਹੈ, ਅਰਵਿੰਦ ਦਾ ਉਸ ਪ੍ਰਤੀ ਰਵੱਈਆ ਇੱਕਦਮ ਬਦਲ ਗਿਆ। ਹੁਣ ਉਹ ਡਰਾਈਵਰ ਨਾਲੋਂ ਦੋਸਤ ਜ਼ਿਆਦਾ ਲੱਗਣ ਲੱਗ ਪਿਆ ਸੀਗਾ। ਉਹ ਪਿੰਡੋਂ ਤੁਰਨ ਲੱਗੇ ਤਾਂ ਵਾਹਵਾ ਸ਼ਰਾਟਾ ਜਿਹਾ ਉਤਰ ਆਇਆ ਸੀਗਾ। ਸੁਖਦੇਵ ਨੇ ਉਸ ਨੂੰ ਕੁਝ ਦੇਰ ਹੋਰ ਰੁਕ ਕੇ ਮੀਂਹ ਦੇ ਹਟਣ ਦਾ ਇੰਤਜ਼ਾਰ ਕਰਨ ਲਈ ਕਿਹਾ, ਪਰ ਉਸ ਦਾ ਜਾਣਾ ਵੀ ਜ਼ਰੂਰੀ ਸੀਗਾ। ਮੌਸਮ ਵਧੀਆ ਹੋ ਜਾਣ ਕਾਰਨ ਸੁਖਦੇਵ ਨੇ ਉਸ ਨੂੰ ਯਰਨੀ ਪੈਗ ਦੀ ਪੇਸ਼ਕਸ਼ ਵੀ ਕੀਤੀ, ਪਰ ਉਸ ਨੇ ਠੁਕਰਾ ਦਿੱਤੀ। ਗੱਡੀ ਪਿੰਡ ਦੇ ਸਿਵਿਆਂ ਕੋਲ ਦੀ ਲੰਘ ਰਹੀ ਸੀ। ਅਰਵਿੰਦ ਦੇ ਮਨ ਵਿੱਚ ਇੱਕ ਉਬਾਲ ਜਿਹਾ ਉੱਠਿਆ। ਉਸਨੇ ਗੋਪਾਲੇ ਨੂੰ ਕਿਹਾ, "ਛੋਟੇ ਭਾਈ, ਗੱਡੀ ਰੋਕੀਂ ਬਈ ਜ਼ਰਾ ਕੁ। ਹੁਣ ਤਾਂ ਆਹ ਬਰਾਂਡਾ ਵੀ ਬਣਾ ਦਿੱਤਾ ਏ ਸਿਵੇ ਉੱਪਰ ਸ਼ੈੱਡ ਵੀ ਆ। ਪੈਲੀਆਂ ਵਿੱਚ ਤਾਂ ਮੀਂਹ ਵੇਲੇ ਬਹੁਤ ਔਖਾ ਹੋ ਜਾਂਦਾ ਸੀ।" ਗੋਪਾਲੇ ਨੇ ਗੱਡੀ ਰੋਕਦਿਆਂ ਕਿਹਾ, "ਅਰਵਿੰਦ ਨੇ ਆਪਣੀ ਮਾਂ ਦਾ ਸੰਸਕਾਰ ਆਪਣੇ ਹੱਥੀਂ ਇੱਥੇ ਕੀਤਾ ਸੀ। ਮਾਂ ਤੋਂ ਪਹਿਲਾਂ ਬਾਬਾ, ਬੇਬੇ, ਚਾਚਾ ਤੇ ਘਰ ਦੇ ਹੋਰ ਕਈ ਜੀਆਂ ਦਾ ਵੀ।" ਉਹ ਅਤੀਤ ਵਿੱਚ ਗੁਆਚਦਾ ਬੋਲਿਆ, "ਹਾਂ ਬਈ, ਉਹ ਜਨਾਜ਼ਿਆਂ ਵਿੱਚ ਸ਼ਾਮਲ ਹੋਇਆ ਮੈਂ ਬਹੁਤ ਸਾਰੇ। ਕਦੇ ਵੇਲਾ ਸੀਗਾ ਕਿ ਇੰਗਲੈਂਡ ਵਿੱਚ ਵਸਦਾ ਹਰ ਇੱਕ ਬੰਦਾ ਚਾਹੁੰਦਾ ਸੀ ਉਸ ਦਾ ਸੰਸਕਾਰ ਉਸ ਦੇ ਪਿੰਡ ਦੇ ਸਿਵਿਆਂ ਵਿੱਚ ਹੋਵੇ। ਹੁਣ ਇਹ ਐਟੀਟਿਊਡ ਹੀ ਬਦਲ ਗਿਆ ਆ।" ਗੱਲ ਕਰਦਾ ਉਹ ਇੱਕਦਮ ਉਦਾਸ ਹੋ ਗਿਆ। ਉਸ ਦੇ ਬਾਪੂ ਜੀ ਨੇ ਵੀ ਕਦੇ ਪਿੰਡ ਜਾ ਕੇ ਮਰਨ ਦੀ ਖਾਹਿਸ਼ ਜਤਾਈ ਸੀਗੀ। ਉਹਦੀ ਖਾਹਿਸ਼ ਤਾਂ ਕੀ ਪੂਰੀ ਹੋਣੀ ਸੀ, ਉਹਦੇ ਤਾਂ ਹਾਲੇ ਆਸਤ ਵੀ ਕੀਰਤਪੁਰ ਨਹੀਂ ਸਨ ਪੁੱਜੇ। ਗੋਪਾਲਾ ਇੱਕ ਪਾਸੇ ਛੱਪੜ ਵੱਲ ਇਸ਼ਾਰਾ ਕਰਦਾ ਬੋਲਿਆ, "ਉਹ ਦੇਖੋ ਕਿੱਦਾਂ ਬੂਰ ਤੇ ਬੂਟੀ ਨਾਲ ਭਰਿਆ ਪਿਆ ਏ। ਜਦ ਅਸੀਂ ਛੋਟੇ-ਛੋਟੇ ਹੁੰਦੇ ਸੀ ਤਾਂ ਇਸ ਛੱਪੜ ਵਿੱਚ ਨਾਪੇ ਬਹੁਤ ਹੁੰਦੇ ਸੀਗੇ। ਮੈਂ ਆਪਣੇ ਬਾਬੇ ਨਾਲ ਨਾਪੇ ਤੋੜਨ ਆਇਆ ਕਰਦਾ ਸੀ ਤੇ ਬਾਬਾ ਸਾਨੂੰ ਨਾਪਿਆਂ ਦਾ ਹਾਰ ਬਣਾਉਣਾ ਸਿਖਾਇਆ ਕਰਦਾ ਸੀਗਾ। You know ਛੋਟੇ ਭਾਈ, ਮੈਂ ਵੀ ਇਸ ਤਜਰਬੇ ਵਿੱਚ ਦੀ ਲੰਘਿਆ। ਇੱਕ ਤਾਂ ਨਾਪੇ ਦੀ ਡੰਡੀ ਹੱਥ ਭਰ ਹੁੰਦੀ ਸੀਗੀ ਤੇ ਇਸ ਦੀ ਛਿੱਲ ਮੋਟੀ ਹੁੰਦੀ ਸੀ, ਜਿਸ ਕਰਕੇ ਉਸ ਦੀ ਮਾਲਾ ਜਿਹੀ ਬਣ ਜਾਂਦੀ ਸੀਗੀ। ਇੱਕ ਟੋਟਾ ਇੱਧਰ ਤੇ ਇੱਕ ਟੋਟਾ ਉੱਧਰ। ਮੇਰੇ ਵੀ ਛੋਟੇ ਹੁੰਦੇ ਦੇ ਬਾਬਾ ਨਾਪੇ ਤੋੜ ਹਾਰ ਬਣਾ ਕੇ ਮੇਰੇ ਗਲ ਵਿੱਚ ਪਾ ਦਿਆ ਕਰਦਾ ਸੀਗਾ। ਬਚਪਨ ਵੀ ਕਿੰਨਾ ਖੂਬਸੂਰਤ ਹੁੰਦਾ ਏ ਯਾਰ।"
ਆਖਦਾ ਅਰਵਿੰਦ ਪੁਰਾਣੇ ਦਿਨਾਂ ਵਿੱਚ ਪੁੱਜ ਗਿਆ ਸੀਗਾ। ਸਾਹਮਣੇ ਲੰਮੀ ਚਿੱਟੀ ਦਾੜ੍ਹੀ ਤੇ ਮੈਲੇ ਜਿਹੇ ਕੱਪੜਿਆਂ ਵਾਲਾ ਇੱਕ ਬੰਦਾ ਤੁਰਿਆ ਆ ਰਿਹਾ ਸੀ। ਗੋਪਾਲਾ ਬੋਲਿਆ, "ਲਓ ਭਾਜੀ, ਆ ਗਿਆ ਝੰਮੋ। ਇਹ ਕੱਲ੍ਹ ਦਾ ਹੀ ਤੁਹਾਡੇ ਬਾਰੇ ਪੁੱਛੀ ਜਾਂਦਾ ਸੀ। ਹੁਣ ਤੁਹਾਡੇ ਤੋਂ ਬੋਤਲ ਦੇ ਪੈਸੇ ਮੰਗੂ।" ਅਰਵਿੰਦ ਨੂੰ ਯਾਦ ਆਇਆ ਕਿ ਝੰਮੋ ਉਸ ਤੋਂ 2 ਸਾਲ ਮੂਹਰੇ ਹੋਇਆ ਕਰਦਾ ਸੀ। ਉਸ ਨੇ ਪੁੱਛਿਆ, "ਆਹ ਕੀ ਹਾਲਤ ਬਣਾਈ ਫਿਰਦਾ ਇਹ?" "24 ਘੰਟੇ ਦਾ ਸ਼ਰਾਬੀ ਆ ਜੀ, ਕਹੋ ਤਾਂ ਕਹਿਣ ਲੱਗਦਾ ਆ ਕਿ ਲੰਡਾ ਚੀੜਾ ਖਸਮ ਖੁਦਾ।" ਜਦ ਤੱਕ ਉਹ ਗੱਡੀ ਦੇ ਬਰਾਬਰ ਆ ਗਿਆ, ਅਰਵਿੰਦ ਨੇ ਕਾਰ ਦਾ ਬੂਹਾ ਖੋਲ੍ਹ ਦਿੱਤਾ। ਝੰਮੋ ਨੇ ਉਸ ਨਾਲ ਹੱਥ ਮਿਲਾਇਆ। ਉਸ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਗੋਪਾਲਾ ਕਹਿਣ ਲੱਗਿਆ, "ਆਹ ਮੂੰਹ ਨਾਲ ਇੰਨਾ ਸਣ ਬੰਨ੍ਹੀ ਫਿਰਦਾ ਆਂ, ਇਹਦੀ ਹੀ ਸ਼ਰਮ ਕਰ ਲੈ, ਘੱਟ ਪੀਆ ਕਰ। ਮੁੰਡਿਆ, ਤੂੰ ਪਿਓ ਮਸ਼ਕਰੀਆਂ ਕਰਦਾ ਏਂ। ਛੋਟੇ ਭਾਈ, ਬੋਤਲ ਦੇ ਪੈਸੇ ਦੇ।" ਅਰਵਿੰਦ ਨੇ 200 ਰੁਪਏ ਉਹਨੂੰ ਦੇ ਦਿੱਤੇ। ਝੰਮੋ ਨੇ ਪੈਸੇ ਫੜੇ ਤੇ ਛੋਹਲੇ ਕਦਮੀਂ ਤੁਰ ਪਿਆ। ਅਰਵਿੰਦ ਦਾ ਦਿਲ ਕਰਦਾ ਸੀਗਾ ਕਿ ਉਹਦੇ ਨਾਲ ਕੋਈ ਗੱਲ ਸਾਂਝੀ ਕਰੇ, ਕੋਈ ਯਾਦ ਹੀ ਤਾਜ਼ਾ ਹੋਵੇ, ਪਰ ਝੰਮੋ ਦਾ ਜਿਵੇਂ ਨਸ਼ਾ ਟੁੱਟ ਰਿਹਾ ਸੀ। ਉਹ ਠੇਕੇ ਵੱਲ ਨੂੰ ਭੱਜ ਤੁਰਿਆ। ਅਰਵਿੰਦ ਉਸ ਨੂੰ ਜਾਂਦੇ ਦੇਖ ਰਿਹਾ ਸੀਗਾ। ਗੋਪਾਲਾ ਬੋਲਿਆ, "ਚੰਗਾ ਭਲਾ ਬੰਦਾ ਸੀਗਾ, ਸ਼ਰਾਬ ਨੇ ਖ਼ਰਾਬ ਕਰਤਾ।" "ਅੱਛਾ, ਇੰਨੀ ਕਿਉਂ ਪੀ ਜਾਂਦਾ ਆ?" "ਇੱਕ ਦਿਨ ਮੈਂ ਇਹਦੇ ਨਾਲ ਗੱਲ ਕੀਤੀ ਸੀ, ਕਹਿੰਦਾ ਮੇਰੇ ਕਿਹੜੇ ਪੱਪੂ ਸ਼ੱਪੂ ਰੋਂਦੇ ਆ, ਨਿਆਣਾ ਜਿਉਂ ਹੈ ਨਹੀਂ ਗਾ ਇਹਦੇ। ਮੈਂ ਕਿਹਾ ਹੁਣ ਪੱਪੂ ਸ਼ੱਪੂ ਵੀ ਅਸੀਂ ਕਰਨੇ ਸੀਗੇ।" ਆਖਦਿਆਂ ਗੋਪਾਲੇ ਨੇ ਗੱਡੀ ਤੋਰ ਲਈ। ਉਸ ਦੀ ਗੱਲ 'ਤੇ ਅਰਵਿੰਦ ਹੱਸਣ ਲੱਗਿਆ। ਮੀਂਹ ਹਾਲੇ ਵੀ ਹਲਕਾ-ਹਲਕਾ ਪੈ ਰਿਹਾ ਸੀ। ਅਰਵਿੰਦ ਨੇ ਫੁਹਾਰ ਦਾ ਆਨੰਦ ਲੈਣ ਲਈ ਕਾਰ ਵਿੱਚੋਂ ਹੱਥ ਬਾਹਰ ਕੱਢਿਆ। ਗੋਪਾਲਾ ਕਹਿਣ ਲੱਗਿਆ, "ਭਾਜੀ, ਸਾਉਣ ਵਿੱਚ ਵੀ ਹੁਣ ਭਾਦੋਂ ਵਾਂਗ ਛਰਾਟੇ ਪੈਣ ਲੱਗਦੇ ਨੇ। ਬੰਨੇ ਨਾਲ ਬੰਨਾ ਛੱਡ ਜਾਂਦੇ ਆ ਇਹ ਬੱਦਲ। ਸਮੇਂ ਨਾਲ ਸਾਰਾ ਮੌਸਮ ਹੀ ਬਦਲ ਗਿਆ। ਸਿਆਲਾਂ ਨੂੰ ਸਾਲੀ ਧੁੰਦ ਹੀ ਪਿੱਛਾ ਨਹੀਂ ਛੱਡਦੀ ਗੀ।" ਉਹ ਥੋੜ੍ਹਾ ਹੋਰ ਅੱਗੇ ਗਏ ਤਾਂ ਸੱਚੀਂ ਉਹੀ ਗੱਲ ਹੋਈ। ਉਹਨਾਂ ਦੇ ਉੱਪਰ ਧੁੱਪ ਆ ਗਈ ਤੇ ਸਾਹਮਣੇ ਮੀਂਹ ਪੈ ਰਿਹਾ ਸੀਗਾ। ਅਗਲੇ ਪਿੰਡ ਵਾਹਵਾ ਸਾਰੀਆਂ ਇਮਾਰਤਾਂ ਦੇਖ ਅਰਵਿੰਦ ਬੋਲਿਆ, "ਆਹ ਤਾਂ ਬਈ ਫੈਕਟਰੀਆਂ ਲੱਗੀਆਂ ਲੱਗਦੀਆਂ। ਇਹ ਆਪਣੇ ਇਲਾਕੇ ਦੇ MLA ਦਾ ਪਿੰਡ ਆ। ਪਹਿਲਾਂ ਖਾਲਿਸਤਾਨੀਆਂ ਨੇ ਗੱਡੀ ਚਾੜ੍ਹ ਦਿੱਤਾ ਸੀਗਾ। ਇਹ ਹੁਣ ਉਹਦਾ ਮੁੰਡਾ ਹੈਗਾ ਆ। ਆਪਣੇ ਪਿੰਡ ਦੀ ਇਹਨੇ ਬਹੁਤ ਤਰੱਕੀ ਕਰਵਾ ਦਿੱਤੀ ਆ, ਪਰ ਸਾਡੇ ਪਿੰਡ ਦਾ ਕੁਝ ਨਹੀਂ ਸਵਾਰਿਆ। ਕਿਉਂ? ਕਿਉਂਕਿ ਸਾਡੇ ਪਿੰਡ ਵਾਲੇ ਉਹਨੂੰ ਵੋਟਾਂ ਨਹੀਂ ਪਾਉਂਦੇ ਤੇ ਇਸੇ ਦੀ ਸਜ਼ਾ ਦਿੰਦਾ ਏ ਉਹ। You know, ਇਹੋ ਤਾਂ ਗੰਦੀ ਸਿਆਸਤ ਹੈ ਸਾਡੇ ਮੁਲਕ ਦੀ। ਇਹੀ ਨਹੀਂ, ਆਹ ਮਹਿਲਪੁਰ ਪਹਿਲਾਂ ਚੋਣ ਹਲਕਾ ਹੁੰਦਾ ਸੀਗਾ। ਇਹਨਾਂ ਸਿਆਸੀ ਬੰਦਿਆਂ ਨੇ ਕੋਈ ਅਜਿਹੀ ਸਾਜ਼ਿਸ਼ ਚਲਾਈ ਕਿ ਚੱਬੇਵਾਲ ਨੂੰ ਚੋਣ ਹਲਕਾ ਬਣਾ ਦਿੱਤਾ ਆ।" ਥੋੜ੍ਹਾ ਅੱਗੇ ਗਏ ਤਾਂ ਖੱਬੇ ਹੱਥ ਖੇਤਾਂ ਵਿੱਚ ਕੋਠੀ ਬਣੀ ਹੋਈ ਸੀਗੀ। ਗੋਪਾਲਾ ਉਸ ਵੱਲ ਇਸ਼ਾਰਾ ਕਰਦਾ ਬੋਲਿਆ, "ਇਹ ਸਰਦਾਰ ਇਕਬਾਲ ਸਿੰਘ ਦੀ ਐ। ਇਹਦੇ ਨਾਲ ਮੈਂ ਬੜਾ ਚਿਰ ਡਰਾਈਵਰੀ ਕੀਤੀ ਆ। ਬੜੀ ਚਾਲੂ ਚੀਜ਼ ਆ ਭਾਜੀ।" "ਅੱਛਾ।" "ਇਹਦੇ ਇੱਕ ਭਈਆ ਕੰਮ ਕਰਦਾ ਸੀਗਾ ਸ਼ੱਸ਼ੀ, ਪੜ੍ਹਿਆ ਲਿਖਿਆ ਮੁੰਡਾ ਸੀਗਾ। ਇਹਦਾ ਟਰੈਕਟਰ ਵੀ ਚਲਾਉਂਦਾ ਸੀ ਤੇ ਪਸ਼ੂ ਵੀ ਸੰਭਾਲਦਾ ਸੀ। ਸਰਦਾਰ ਦੀ ਕੁੜੀ ਸੀ ਮਨਪ੍ਰੀਤ। ਕੁੜੀ ਕੀ ਸੀ ਜੀ, ਬੱਸ ਨਿਰੀ ਅੱਗ ਦੀ ਲਾਟ ਆ। ਪਰ ਉਹਦਾ ਰਿਸ਼ਤਾ ਅਮਰੀਕਾ ਵਿੱਚ ਹੋਇਆ ਸੀਗਾ। ਇਕਬਾਲ ਸਿੰਘ ਨੂੰ ਪਤਾ ਸੀਗਾ ਕਿ ਉਹਦੀ ਕੁੜੀ ਸੋਹਣੀ ਆ ਤੇ ਮੁੰਡੇ ਉਹਦੇ ਮਗਰ ਫਿਰਨਗੇ ਹੀ। ਇਹ ਵੀ ਡਰ ਸੀਗਾ ਕਿ ਕਿਤੇ ਅਮਰੀਕਾ ਜਾਣ ਦੀ ਥਾਂ ਕਿਸੇ ਹੋਰ ਮੁੰਡੇ ਨਾਲ ਹੀ ਨਾ ਦੌੜ ਜਾਵੇ। ਪਰ ਕੁੜੀ ਏਦਾਂ ਦੀ ਨਹੀਂ ਸੀਗੀ। ਇੱਕ ਟਰੱਕ ਨੂੰ ਓਵਰਟੇਕ ਕਰਕੇ ਉਹ ਫਿਰ ਬੋਲਿਆ, "ਕੁੜੀ ਆਖਰ ਅੱਗ ਦੀ ਲਾਟ ਸੀਗੀ, ਅੱਗ ਬੰਨ੍ਹ ਕੇ ਤਾਂ ਰੱਖੀ ਨਹੀਂ ਸੀ ਜਾ ਸਕਦੀ ਤੇ ਲਾਟ ਨੇ ਭਈਆ ਹਟਾਇਆ। ਕਿਹੜਾ, ਉਹੀ ਸ਼ਸ਼ੀ? ਉਹੀ। ਸਰਦਾਰ ਨੂੰ ਪਤਾ ਚੱਲ ਗਿਆ, ਪਰ ਉਹ ਚੁੱਪ ਰਿਹਾ। ਉਹ ਸਮਝਦਾ ਸੀ ਕਿ ਇੱਦਾਂ ਕੁੜੀ ਬਚੀ ਰਹੇਗੀ, ਬਾਹਰ ਬਦਨਾਮੀ ਨਹੀਂ ਹੋਵੇਗੀ। ਵਕਤ ਆਉਣ 'ਤੇ ਕੁੜੀ ਉਹਨੇ ਅਮਰੀਕਾ ਨੂੰ ਚਾੜ੍ਹ ਦਿੱਤੀ। ਭਈਆ ਤਿੜ-ਫਿੜ ਕਰਨ ਲੱਗਿਆ। ਉਹਨੇ ਭਈਆ ਹੀ ਗਾਇਬ ਕਰ ਦਿੱਤਾ। ਉਹ ਕਿੱਦਾਂ? ਕਿੱਦਾਂ ਕੀ, ਬਰਸਾਤਾਂ ਦੇ ਦਿਨ ਸਨ, ਸਤਲੁਜ ਚੜ੍ਹਿਆ ਹੋਇਆ ਸੀ, ਮਾਰ ਕੇ ਹੜ੍ਹਾਂ ਵਿੱਚ ਹੜ੍ਹਾ ਦਿੱਤਾ ਹੋਵੇ। ਪਾਣੀ ਵਿੱਚ 2 ਦਿਨ ਲਾਸ਼ ਬੇਪਛਾਣ ਹੋ ਕੇ ਜਾਂਦੀ ਆ। You know, ਇੱਦਾਂ ਕਰਨਾ ਇੰਨਾ ਸੌਖਾ ਨਹੀਂ ਹੁੰਦਾ ਗਾ ਗੋਪਾਲਿਆ, ਜਿੰਨਾ ਤੂੰ ਕਹਿ ਰਿਹਾ ਹੈ। ਠੀਕ ਆ ਭਾਜੀ, ਪਰ ਸਰਦਾਰ ਇਕਬਾਲ ਸਿੰਘ ਬਹੁਤ ਤੇਜ਼ ਬੰਦਾ ਆ। ਇਹਨੇ ਥਾਣੇ ਰਿਪੋਰਟ ਕੀਤੀ ਕਿ ਭਈਆ 15,000 ਲੈ ਕੇ ਦੌੜ ਗਿਆ ਏ। ਹੁਣ 15,000 ਪਿੱਛੇ ਪੁਲਿਸ ਭਈਏ ਨੂੰ ਕਿੱਥੋਂ ਲੱਭਦੀ ਫਿਰੂਗੀ ਜੀ? ਨਾਲ ਹੀ ਨਾਲ ਇਹ ਰੌਲਾ ਵੀ ਪਾ ਦਿੱਤਾ ਕਿ ਉਹ ਗੰਗਾ ਨਗਰ ਕਿਸੇ ਨਾਲ ਜਾ ਲੱਗਿਆ ਆ। ਉਹਦਾ ਪਿੱਛਾ ਨਹੀਂ ਕੀਤਾ ਕਿਸੇ ਨੇ। ਉਹਦਾ ਬੁੱਢਾ ਜਿਹਾ ਪਿਓ ਆਇਆ ਸੀਗਾ, ਇਹਨੇ ਉਹਨੂੰ 10,000 ਦੇ ਦਿੱਤਾ। ਹੁਣ ਗਰੀਬ ਲਈ 10,000 ਵੀ ਬਹੁਤ ਹੋ ਜਾਂਦਾ ਹੈ ਜੀ। ਗੱਲ ਕਰਦਾ ਗੋਪਾਲਾ ਬਹੁਤ ਉਦਾਸ ਹੋ ਗਿਆ ਤੇ ਬਹੁਤ ਦੇਰ ਤੱਕ ਚੁੱਪਚਾਪ ਗੱਡੀ ਚਲਾਉਂਦਾ ਰਿਹਾ। ਉਸਨੇ ਓਂਕਾਰ ਨੂੰ ਦੱਸਿਆ ਹੋਇਆ ਸੀ ਕਿ ਉਹ ਹੋਟਲ ਵਿੱਚ ਠਹਿਰੇਗਾ। ਓਂਕਾਰ ਦੀ ਪਤਨੀ ਬਹੁਤ ਹੀ ਧਾਰਮਿਕ ਸੀਗੀ। ਉਹ ਘਰ ਸ਼ਰਾਬ ਮੀਟ ਨਹੀਂ ਸੀ ਵੜਨ ਦਿੰਦੀ ਗੀ। ਅਰਵਿੰਦ ਕੋਲ ਹੋਟਲ ਵਿੱਚ ਰਹਿਣ ਦਾ ਇਹ ਵਧੀਆ ਬਹਾਨਾ ਸੀ। ਓਂਕਾਰ ਨੂੰ ਉਸਨੇ ਹੋਟਲ ਵਿੱਚ ਹੀ ਮਿਲ ਲੈਣਾ ਸੀਗਾ। ਹੋਟਲ ਵਿੱਚ ਰਹਿ ਕੇ ਹੀ ਉਸਨੇ ਦਿਲਬਾਗ ਨੂੰ ਮਿਲ ਆਉਣਾ ਸੀਗਾ। ਉਸ ਨੇ ਓਂਕਾਰ ਨੂੰ ਫੋਨ ਕੀਤਾ ਤਾਂ ਉਹ ਪੁੱਛਣ ਲੱਗਿਆ, ਕਿੱਥੇ ਐਂ ਤੂੰ? ਮੈਂ ਮਹਿਲਪੁਰ ਦੇ ਨੇੜੇ ਹਾਂ, ਬਸ ਅੱਧੇ ਘੰਟੇ ਤੱਕ ਹੁਸ਼ਿਆਰਪੁਰ ਪੁੱਜ ਜਾਣਾ ਗਾ। ਤੂੰ ਫੇਰ ਸਿੱਧਾ ਮੇਰੇ ਘਰ ਆ, ਹੀਰਾ ਕਲੋਨੀ ਆ ਜਾ। ਮੈਂ ਸ਼ਿਵਾਲਿਕ ਹੋਟਲ ਵਿੱਚ ਕਮਰਾ ਬੁੱਕ ਕਰਾਇਆ ਹੋਇਆ। ਤੂੰ ਇੱਦਾਂ ਕਰ, ਬੱਸ ਸਟੈਂਡ 'ਤੇ ਆ ਜਾ, ਕਮਰੇ ਵਿੱਚ ਚੈੱਕ ਇਨ ਕਰਕੇ ਅਗਲਾ ਪ੍ਰੋਗਰਾਮ ਬਣਾਵਾਂਗੇ। ਨਹੀਂ ਤੂੰ ਆ ਕੇ ਚਾਹ ਦਾ ਕੱਪ ਪੀ ਕੇ ਚਲੇ ਜਾਵੀਂ। ਪਹਿਲਾਂ ਸਮਾਨ ਹੋਟਲ ਵਿੱਚ ਰੱਖ ਲਈਏ, ਫਿਰ ਜਿੱਦਾਂ ਤੂੰ ਕਹੇਂ। ਚੱਲ, ਜਦ ਤੂੰ ਸ਼ਹਿਰ ਵਿੱਚ ਪੁੱਜ ਜਾਵੇਂ ਤਾਂ ਮੈਨੂੰ ਫੋਨ ਕਰ ਦੇਵੀਂ, ਮੈਂ ਸ਼ਿਵਾਲਿਕ ਹੋਟਲ ਹੀ ਪੁੱਜ ਜਾਵਾਂਗਾ। ਓਂਕਾਰ ਤੋਂ ਬਾਅਦ ਉਸਨੇ ਦਿਲਬਾਗ ਨੂੰ ਕਾਲ ਕਰ ਲਈ। ਦਿਲਬਾਗ ਵੇਲਾਂ ਦੇ ਚਾਚੇ ਦਾ ਪੁੱਤ ਭਰਾ ਸੀਗਾ ਤੇ ਵੇਲਾਂ ਦੀ ਪਰਿਵਾਰਕ ਜ਼ਮੀਨ ਉਹੀ ਸੰਭਾਲਦਾ ਸੀ ਤੇ ਆਏ ਗਏ ਦੀ ਮਹਿਮਾਨ ਨਿਵਾਜ਼ੀ ਵੀ ਕਰਦਾ ਸੀਗਾ। ਵੇਲਾਂ ਇੰਡੀਆ ਆਈ ਉਸ ਕੋਲ ਹੀ ਠਹਿਰਦੀ ਸੀਗੀ। ਦਰਸ਼ੀਲ ਵੀ ਇੱਕ ਵਾਰ ਦਿਲਬਾਗ ਕੋਲ ਕੁਝ ਦਿਨ ਰਹਿ ਗਿਆ ਸੀਗਾ। ਦਿਲਬਾਗ ਨੇ ਫੋਨ ਚੱਕਿਆ। ਉਸ ਦੀ ਆਵਾਜ਼ ਪਛਾਣਦਾ ਬੋਲਿਆ, ਭਾਜੀ ਤੁਸੀਂ ਮੇਰੇ ਕੋਲ ਆ ਜਾਓ ਤੇ ਇੱਥੇ ਹੀ ਰਹੋ। ਭਾਜੀ ਮੈਂ ਮਿਲਣ ਆਵਾਂਗਾ ਤੇ ਗੱਲਾਂ ਕਰਾਂਗਾ, ਪਰ ਪਹਿਲਾਂ ਫੋਨ ਕਰਾਂਗਾ। ਉਹ ਸ਼ਿਵਾਲਿਕ ਹੋਟਲ ਪੁੱਜੇ ਤਾਂ ਓਂਕਾਰ ਪਹਿਲਾਂ ਹੀ ਆਇਆ ਖੜ੍ਹਾ ਸੀ। ਉਹ ਕਮਰਾ ਲੈਣ ਦੀ ਕਾਰਵਾਈ ਪੂਰੀ ਕਰਨ ਲੱਗੇ। ਓਂਕਾਰ ਬੋਲਿਆ, ਆਪਣਾ ਪ੍ਰੋਗਰਾਮ ਇਹ ਹੈ ਕਿ ਸ਼ਾਮ ਨੂੰ ਅਸੀਂ ਕੁਝ ਦੋਸਤਾਂ ਨੇ ਰਲ ਕੇ ਤੇਰੇ ਲਈ ਪਾਰਟੀ ਰੱਖੀ ਹੋਈ ਹੈ। ਕੈਸੀ ਪਾਰਟੀ? ਦੇਖੋ ਬਈ, ਮੈਨੂੰ ਤਾਂ ਇਹਨਾਂ ਕੰਮਾਂ ਦੀ ਸਖਤ ਮਨਾਹੀ ਆ, ਸੋ ਤੇਰਾ ਸਾਥ ਨਹੀਂ ਦੇ ਸਕਦਾ ਗਾ। ਹੁਣ ਤੇਰਾ ਸਾਥ ਦੇਣ ਲਈ ਕੋਈ ਤਾਂ ਚਾਹੀਦਾ ਸੀਗਾ। ਤੇਰੀ ਕਲੱਬ ਦੇ ਮੇਰੇ ਕੁਝ ਦੋਸਤ ਹੈਗੇ ਆ। You know, ਇੱਥੇ ਹੋਟਲ ਹੀ ਸੱਦ ਲੈਂਦੇ ਸਾਰਿਆਂ ਨੂੰ। ਨਹੀਂ, ਅਸੀਂ ਇੱਕ ਦੋਸਤ ਦੇ ਘਰ ਬੈਠਣ ਦਾ ਇੰਤਜ਼ਾਮ ਕੀਤਾ ਹੋਇਆ ਹੈ। ਠੀਕ, ਜਿੱਦਾਂ ਤੇਰੀ ਮਰਜ਼ੀ।
ਇਸ ਵੇਲੇ ਹੁਣ ਆਪਾਂ ਘਰ ਚੱਲੀਏ, ਤੇਰੀ ਭਰਜਾਈ ਉਡੀਕ ਰਹੀ ਹੈ, ਚਾਹ ਤਾਂ ਉਹ ਬੜੇ ਚਾਅ ਨਾਲ ਪਿਲਾਏਗੀ। ਹੁਣ ਕੀ ਕਰਾਂ ਯਾਰ, ਸ਼ਰਾਬ ਦੇ ਮਾਮਲੇ ਵਿੱਚ ਉਹ ਬਹੁਤਾ ਹੀ ਡਰਾਮਾ ਕਰਦੀ ਆ। ਓਂਕਾਰ ਦੇ ਘਰ ਨੂੰ ਚੱਲ ਪਏ। ਹੋਟਲ ਤੋਂ ਜ਼ਰਾ ਹਟਵਾਂ ਸੀਗਾ, ਸ਼ਹਿਰ ਦੇ ਦੂਜੇ ਪਾਸੇ। ਓਂਕਾਰ ਦੱਸਣ ਲੱਗਿਆ, ਇਹ ਕਲੋਨੀ ਚੋਅ ਵਿੱਚ ਬਣੀ ਹੋਈ ਆ। ਹੀਰਾ ਲਾਲ ਦੇ ਇੱਕ ਬੰਦੇ ਨੇ ਚੋਅ 'ਤੇ ਹੀ ਕਬਜ਼ਾ ਕਰ ਲਿਆ ਤੇ ਪਲਾਟ ਕੱਟ ਕੇ ਵੇਚ ਦਿੱਤੇ ਆ। ਫਿਰ ਤਾਂ ਇੱਥੇ ਪਾਣੀ ਆ ਵੜਦਾ ਹੋਵੇਗਾ। ਦੋ ਕੁ ਵਾਰ ਆ ਗਿਆ ਸੀਗਾ, ਹੜ੍ਹ ਆ ਕੇ ਹੀ ਲੈ ਗਿਆ ਸੀਗਾ ਸਭ ਕੁਝ, ਪਰ ਹੁਣ ਸਰਕਾਰ ਨੇ ਪਰੇ ਵੱਡਾ ਬੰਨ੍ਹ ਲਾ ਦਿੱਤਾ ਆ, ਨਾਲੇ ਹੁਣ ਚੋਅ ਪਹਿਲਾਂ ਵਾਂਗ ਨਹੀਂ ਚੜ੍ਹਦੇਗੇ। ਗੱਲ ਕਰਦਾ ਓਂਕਾਰ ਗੋਪਾਲੇ ਨੂੰ ਰਾਹ ਵੀ ਦੱਸਦਾ ਜਾ ਰਿਹਾ ਸੀਗਾ। ਗੱਡੀ ਉਹਦੇ ਘਰ ਮੂਹਰੇ ਆ ਰੁਕੀ। ਘਰ ਦੀ ਡਿਉਢੀ ਤੋਂ ਹੀ ਘਰ ਦੀ ਸੁਆਣੀ ਦੀ ਛਾਪ ਦਿਸਣ ਲੱਗ ਪੈਂਦੀ ਹੈ। ਪਤਾ ਚੱਲਦਾ ਸੀਗਾ ਕਿ ਉਸ ਦੀ ਪਤਨੀ ਬਹੁਤ ਸਫਾਈ ਪਸੰਦ ਸੀ। ਹੁਣ ਅਰਵਿੰਦ ਨੂੰ ਬਹੁਤ ਪਿਆਰ ਨਾਲ ਮਿਲੀ ਸੀਗੀ। ਬਾਪੂ ਜੀ ਦਾ ਅਫਸੋਸ ਕੀਤਾ। ਉਹਨਾਂ ਦਾ ਮੁੰਡਾ ਪ੍ਰੀਤ ਵੀ ਆ ਗਿਆ। ਉਹ ਵੀ ਅਰਵਿੰਦ ਦੇ ਗੋਡੇ ਹੱਥ ਲਾਉਣ ਲਈ ਝੁਕਿਆ। ਉਸਨੇ ਕਿਹਾ, "You know, ਪਿਛਲੇ ਸਾਲਾਂ ਵਿੱਚ ਇੰਡੀਆ ਕਿੰਨਾ ਬਦਲ ਗਿਆ, ਪਰ ਆਹ ਪੈਰੀਂ ਹੱਥ ਲਾਉਣ ਦਾ ਰਿਵਾਜ ਨਹੀਂ ਬਦਲਿਆਗਾ। ਬਸ ਇਹ ਰਿਵਾਜ ਹੀ ਆ। ਉੱਦਾਂ ਇਹ ਨਿਆਣੇ ਕਿੰਨੀ ਕੁ ਇੱਜ਼ਤ ਦਿੰਦੇ ਆ, ਉਹ ਇੱਕ ਵੱਖਰੀ ਕਹਾਣੀ ਆ।" ਅਰਵਿੰਦ ਸੋਚਣ ਲੱਗਿਆ ਕਿ ਇਸ ਦੀ ਕੋਈ ਰਗ ਜ਼ਰੂਰ ਦੁਖਦੀ ਹੋਵੇਗੀ। ਉਹ ਸੋਫੇ 'ਤੇ ਬਹਿ ਕੇ ਗੱਲਾਂ ਕਰਨ ਲੱਗੇ। ਓਂਕਾਰ ਦੀ ਪਤਨੀ ਉੱਠ ਕੇ ਚਾਹ, ਸਮੋਸੇ ਤੇ ਬਰਫ਼ੀ ਲੈ ਆਈ। ਉਹਨਾਂ ਦਾ ਮੁੰਡਾ ਡਰਾਈਵਰ ਨੂੰ ਚਾਹ ਦੇਣ ਚਲੇ ਗਿਆ। ਅਰਵਿੰਦ ਨੇ ਪੁੱਛਿਆ, "ਪ੍ਰੀਤ ਕੰਮ ਕਰਦਾ ਕੋਈ?" "ਕੰਮ ਅੱਜ ਕੱਲ੍ਹ ਕਿੱਥੇ ਮਿਲਦੇ ਆ ਯਾਰ, ਇੱਕ ਬਿਜ਼ਨਸ ਸ਼ੁਰੂ ਕਰਾਇਆ ਸੀਗਾ। ਉੱਦਾਂ ਤਾਂ ਠੀਕ ਆ, ਪਰ ਕੰਮ ਮਨ ਮਰਜ਼ੀ ਨਾਲ ਕਰਦਾ ਏ। ਜੇ ਦਿਲ ਕਰੇ ਤਾਂ ਲੱਗਾ ਰਹਿੰਦਾ ਏ, ਨਹੀਂ ਤਾਂ ਨਹੀਂ। ਮੈਂ ਬਥੇਰਾ ਸਮਝਾਉਣਾ ਕਿ ਬਿਜ਼ਨਸ ਹਾਜ਼ਰੀ ਤੇ ਨਿਰੰਤਰਤਾ ਮੰਗਦਾ ਹੈ, ਪਰ ਇਹਨੂੰ ਲੱਗਦਾ ਏ ਕਿ ਮੈਂ ਝੂਠ ਹੀ ਬੋਲ ਰਿਹਾ ਹਾਂ। ਤੁਸੀਂ ਵੀ ਇੰਨਾ ਹੀ ਕਹਿੰਦੇ ਰਹਿੰਦੇ ਆ, ਇੰਨੀ ਮਿਹਨਤ ਕਰਦਾ ਵਿਚਾਰਾ ਤਾਂ, ਐਵੇਂ ਕਹਿ ਦਿੰਦੇ ਆ। ਇਹ ਝੂਠ ਤੇਰੇ ਤੋਂ ਤੇਰੇ ਅੰਦਰ ਬੈਠੀ ਮਾਂ ਬੁਲਵਾ ਰਹੀ ਹੈ।" ਪਤਨੀ ਚੁੱਪ ਕਰ ਗਈ ਸੀ। ਓਂਕਾਰ ਨੇ ਫਿਰ ਕਹਿਣਾ ਸ਼ੁਰੂ ਕੀਤਾ, "ਕੱਲ੍ਹ ਚੰਗਾ ਭਲਾ ਕੰਮ ਨੂੰ ਲੱਗਿਆ ਹੋਇਆ ਸੀ, ਉਹ ਸਾਹਮਣੇ ਘਰ ਵਾਲਿਆਂ ਦੀ ਕੁੜੀ ਦਾ ਬੁਆਏਫਰੈਂਡ ਇਹਦੇ ਕੋਲ ਆ ਗਿਆ। ਬੱਸ ਸਾਰੇ ਕੰਮ ਵਿੱਚੇ ਛੱਡ ਕੇ ਉਹਦੀ ਕਾਰ ਵਿੱਚ ਬਹਿ ਕੇ ਦੌੜ ਗਿਆ। ਇਹ ਤਾਂ ਹਰ ਵੇਲੇ ਇਹਨੂੰ ਵਿਚਾਰੇ ਨੂੰ ਨੌਲਦੇ ਰਹਿੰਦੇ ਆ। ਭਾਜੀ, ਤੁਸੀਂ ਦੱਸੋ, ਤੁਹਾਡਾ ਕਾਕਾ ਕਿੰਨੇ ਚਿਰ ਦਾ ਹੋ ਗਿਆ?" "ਉਹਨੇ ਹੁਣੇ ਹੀ ਡਿਗਰੀ ਕੀਤੀ ਹੈ, 21 ਸਾਲ ਦਾ ਹੋ ਗਿਆ ਏ, ਪਰ ਕੰਮ-ਕੁੰਮ ਕਰਕੇ ਉਹ ਵੀ ਖੁਸ਼ ਨਹੀਂ ਗਾ। ਸਾਰਾ ਦਿਨ ਕੰਪਿਊਟਰ ਨੂੰ ਹੀ ਚਿੰਬੜਿਆ ਰਹਿੰਦਾ ਜਾਂ ਦੋਸਤਾਂ ਨਾਲ ਦੌਰੇ 'ਤੇ ਨਿਕਲ ਜਾਂਦਾ ਏ। ਇਹ ਨਿਆਣੇ ਸਾਰੇ ਇੱਕੋ ਜਿਹੇ ਹੀ ਹੁੰਦੇ ਆ।" "ਇੱਦਾਂ ਨਹੀਂ ਯਾਰ, ਮੇਰਾ ਭਾਣਜਾ 22 ਸਾਲ ਦਾ ਹਾਲੇ ਸਾਰਾ, ਪਿਓ ਤੋਂ ਬਾਹਰਾ ਹੀ ਪਲਿਆ ਵਾ, ਪਰ ਉਹਨੇ ਸਾਰਾ ਚੁੱਕਣ ਚੱਕਿਆ ਹੋਇਆ ਏ, ਹੁਣੇ ਹੀ ਇਸਟੈਬਲਿਸ਼ ਹੋ ਗਿਆ ਆ।" ਅਰਵਿੰਦ ਨੂੰ ਪਤਾ ਸੀ ਕਿ ਓਂਕਾਰ ਦੀ ਇੱਕ ਭੈਣ ਦਾ ਪਤੀ 10 ਕੁ ਸਾਲ ਪਹਿਲਾਂ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ ਸੀਗਾ। ਉਸਨੇ ਆਖਿਆ, "ਫਰਾਂਸ ਦੇ ਇੱਕ ਸਕਾਲਰ ਨੇ ਕਿਹਾ ਸੀਗਾ ਕਿ ਮੇਰੇ ਪਿਓ ਨੇ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੇਰੇ ਉੱਪਰ ਇਹ ਅਹਿਸਾਨ ਕੀਤਾ ਕਿ ਜਦ ਮੈਂ 12 ਸਾਲ ਦਾ ਹੋਇਆ ਤਾਂ ਉਹ ਮਰ ਗਿਆ ਸੀ। ਜੇ ਉਹ ਜਿਉਂਦਾ ਰਹਿੰਦਾ ਤਾਂ ਸ਼ਾਇਦ ਮੈਂ ਕੁਝ ਵੀ ਨਾ ਸਿੱਖ ਸਕਦਾ। ਇਹ ਵੀ ਜ਼ਿੰਦਗੀ ਦੀ ਇੱਕ ਸੱਚਾਈ ਹੈ।" "ਨਹੀਂ, ਜਿਨ੍ਹਾਂ ਦੇ ਕੁਝ ਨਾ ਸਿੱਖਣ ਦੀ ਕਸਮ ਖਾਧੀ ਹੋਈ ਹੋਵੇ, ਉਹ ਕਦੇ ਵੀ ਨਹੀਂ ਸਿੱਖਦੇਗੇ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ। ਓਂਕਾਰ ਆਪਣੀ ਗੱਲ 'ਤੇ ਖੜ੍ਹਾ ਸੀਗਾ। ਉਹ ਪੰਜਾਬ ਦੀ ਗੁੰਦਲੀ ਹੋਈ ਸਿਆਸਤ ਦੀਆਂ, ਬਰਸਾਤਾਂ ਨੂੰ ਵੀ ਪੈਂਦੀ ਗਰਮੀ ਦੀਆਂ ਤੇ ਨਾ ਪੈਂਦੇ ਮੀਂਹ ਦੀਆਂ ਗੱਲਾਂ ਕਰ ਰਹੇ। ਬਾਹਰ ਇੱਕ ਵਾਰ ਛਰਾਟਾ ਜਿਹਾ ਉਤਰ ਕੇ ਮੁੜ ਧੁੱਪ ਆ ਗਈ ਸੀ। ਪ੍ਰੀਤ ਇੱਕ ਵਾਰ ਫਿਰ ਉਹਨਾਂ ਕੋਲ ਆ ਬੈਠਾ। ਅਰਵਿੰਦ ਨੇ ਉਸਦਾ ਮੋਢਾ ਥਾਪੜਦਿਆਂ ਪੁੱਛਿਆ, "ਵਿਆਹ ਕਦੋਂ ਕਰਾ ਰਿਹਾ ਏਂ ਬਈ?" "ਚਾਚਾ ਜੀ, ਵਿਆਹ ਵਿੱਚ ਕੀ ਰੱਖਿਆ ਆ, ਮੰਮੀ ਡੈਡੀ ਨੇ ਕਰਾਇਆ ਸੀਗਾ, ਸਾਰਾ ਦਿਨ ਆਪਸ 'ਚ ਲੜੀ ਜਾਂਦੇ ਆ," ਆਖਦਾ ਉਹ ਹੱਸਣ ਲੱਗਿਆ। ਬਾਕੀ ਵੀ ਸਾਰੇ ਹੱਸ ਪਏ। ਉਸਦੀ ਮਾਂ ਉਸਦੇ ਮੁੱਕਾ ਮਾਰਦੀ ਬੋਲੀ, "ਫੋਟ ਬੱਕਰਾ ਨਾ ਹੋਵੇ ਤਾਂ।" "ਮੈਂ ਤਾਂ ਮਜ਼ਾਕ ਕਰਦਾਂ ਚਾਚਾ ਜੀ, ਇਹ ਤਾਂ ਬਹੁਤ ਆਈਡੀਅਲ ਕਪਲ ਆ। ਵਿਆਹ ਮੈਂ ਕਰਾਉਣਾ ਚੰਗੀ ਤਰ੍ਹਾਂ ਸੈਟਲ ਹੋ ਕੇ। ਕੋਈ ਗਰਲਫਰੈਂਡ ਤਾਂ ਨਹੀਂ ਰੱਖੀ ਫਿਰਦਾ?" ਅਰਵਿੰਦ ਨੇ ਮਜ਼ਾਕ ਨਾਲ ਪੁੱਛਿਆ ਸੀਗਾ। ਉਹ ਸ਼ਰਮਾ ਗਿਆ। ਉਸਦੀ ਮਾਂ ਬੋਲੀ, "ਗਰਲਫਰੈਂਡ ਤਾਂ ਇਹਦੇ ਕੋਲ ਹੈਗੀ ਆ, ਘੰਟਾ ਘੰਟਾ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਹੈ। ਮੈਂ ਕਿਹਾ ਇਹਦੇ ਨਾਲ ਹੀ ਵਿਆਹ ਕਰਾ ਲੈ, ਤਾਂ ਕਹਿੰਦਾ ਹੈ ਕਿ ਵਿਆਹ ਇਹਦੇ ਨਾਲ ਨਹੀਂ ਕਰਾਉਣਾ ਗਾ।" ਪ੍ਰੀਤ ਦਾ ਮੋਬਾਈਲ ਵੱਜ ਪਿਆ, ਉਹ ਉੱਠ ਕੇ ਚਲਿਆ ਗਿਆ। ਓਂਕਾਰ ਦੱਸਣ ਲੱਗਿਆ, "ਇਹਦੇ ਸ਼ੌਂਕ ਆ ਸਮਾਰਟ ਮੋਬਾਈਲ ਤੇ ਸਮਾਰਟ ਟੈਲੀਵਿਜ਼ਨ। ਪਿਓ ਦੀ ਪੈਨਸ਼ਨ ਆਉਂਦੀ ਆ ਤੇ ਇਹ ਐਸ਼ਾਂ ਕਰਦਾ ਏ। ਕਈ ਵਾਰ ਵਿਆਹ ਤੋਂ ਬਾਅਦ ਜ਼ਿੰਮੇਵਾਰੀ ਸਮਝਣ ਲੱਗ ਜਾਂਦੇ ਜਵਾਕ। ਸੱਚੀ ਗੱਲ ਦੱਸਾਂ, ਸਾਡਾ ਮੁੰਡਾ ਨਵੇਂ ਫੈਸ਼ਨ ਵਾਂਗ ਲਿਵਿੰਗ ਰਿਲੇਸ਼ਨ ਚਾਹੁੰਦਾ ਆ। ਕਹਿੰਦਾ ਕੁੜੀ ਘਰ ਲੈ ਕੇ ਆਉਣੀ ਆ ਵਿਆਹ ਤੋਂ ਬਿਨਾਂ, ਜਿੰਨਾ ਚਿਰ ਬਣੀ ਠੀਕ ਹੈ। ਮੈਂ ਕਿਹਾ ਇਹ ਕਿਹੜਾ ਚੰਡੀਗੜ੍ਹ ਹੈ? ਮੈਨੂੰ ਲੱਗਦਾ ਹੈ ਕਿ ਲਿਵਿੰਗ ਰਿਲੇਸ਼ਨ ਵੀ ਹੁਣ ਆਮ ਹੋ ਜਾਣਾ ਆ।" "ਹੋ ਕੀ ਜਾਣਾ ਆ, ਬਸ ਹੋਈ ਹੀ ਜਾਂਦਾ, ਪਰ ਸਾਡਾ ਸ਼ਹਿਰ ਛੋਟਾ ਏ। ਇੱਕ ਗੱਲ ਐ ਮੈਂ ਤੈਨੂੰ ਦੱਸ ਦੇਵਾਂ, ਜਿੱਦਣ ਸਾਡਾ ਇਹ ਮੁੰਡਾ ਪੈਰਾਂ 'ਤੇ ਖੜ੍ਹ ਗਿਆ ਤਾਂ ਇਹਨੇ ਅਲੱਗ ਰਹਿਣ ਲੱਗ ਪੈਣਾ ਏ ਤੇ ਕੋਈ ਕੁੜੀ ਵੀ ਰੱਖ ਲੈਣੀ ਆ।" ਓਂਕਾਰ ਦੱਸ ਰਿਹਾ ਸੀ, ਪਰ ਉਸਦੀ ਪਤਨੀ ਦੇ ਚਿਹਰੇ ਤੋਂ ਸਾਫ਼ ਝਲਕਦਾ ਸੀ, ਉਸ ਨੂੰ ਪਤੀ ਦੀਆਂ ਗੱਲਾਂ ਪਸੰਦ ਨਹੀਂ ਸਨ ਆਈਆਂ। ਅਰਵਿੰਦ ਨੇ ਕਿਹਾ, "ਇਹਨੂੰ ਵੀ ਵੱਡੇ ਵਾਂਗੂ ਕਿਤੇ ਬਾਹਰ ਭੇਜ ਦਿਓ।" "ਲੈ, ਵੱਡੇ ਦੀ ਸੁਣ ਲੈ, ਕੈਨੇਡਾ ਵਿੱਚ ਚੰਗਾ ਭਲਾ ਸੈਟਲ ਆ। ਮੈਂ ਉਡੀਕਦਾ ਸੀ ਵੀ ਪੈਸੇ ਭੇਜੂ, ਪਰ ਪਿੱਛੇ ਜਿਹੇ ਉਹਦਾ ਫੋਨ ਆਇਆ ਕਿ $10,000 ਭੇਜੋ, ਮਹੀਨੇ ਵਿੱਚ ਮੋੜ ਦੇਊਂਗਾ। ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਇਕੱਠੀ ਕੀਤੀ ਤੇ $10,000 ਬਣਾ ਕੇ ਭੇਜ ਦਿੱਤੇ। ਮਹੀਨੇ ਬਾਅਦ ਜਦ ਵਾਪਸ ਮੰਗੇ ਤਾਂ ਕਹਿੰਦਾ ਉਹਨਾਂ ਦੀ ਤਾਂ ਮੈਂ ਕਾਰ ਲੈ ਲਈ ਸੀਗੀ।"